ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਕਿੰਗਰਿਆਂ ਤੋਂ, ਜ਼ਿਲ੍ਹਾ ਫਰੀਦਕੋਟ ਪੈ ਜਾਂਦਾ ਤੇ ਤਹਿਸੀਲ ਸਾਦਿਕ ਪੈ ਜਾਂਦੀ ਹੈ। ਬਾਈ ਕੋਲੇ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਆ ਦੋਸਤੋ, ਇੱਕ ਸੂਈ ਸਵਾਈ ਪਹਿਲਾ ਸੂਆ HF ਵੈੜ ਤੇ ਇੱਕ ਦੋਸਤੋ ਬਾਈ ਕੋਲੇ ਹੈਗੀ ਹੈ HF ਗੱਭਣ ਵੈੜ, ਚੰਗੇ ਸੋਹਣੇ ਦੁੱਧ ਰਿਕਾਰਡ ਵਾਲੀ ਹੈ ਦੋਸਤੋ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਗੁਰਮੀਤ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਗੁਰਮੀਤ ਤੋਂ ਲੈ ਲੈਣੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ।
ਠੀਕ ਆ ਬਾਈ ਗੁਰਮੀਤ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
9779645833।
ਠੀਕ ਆ, ਤੇ ਅੱਜ ਦੋ ਨਗ ਆ ਬਾਈ?
ਹਾਂਜੀ, ਦੋ।
ਠੀਕ ਆ ਬਈ, ਆ ਚਿੱਟੇ ਰੰਗ ਚ ਵਹਿੜ ਆ, ਇਹ ਕਿੰਨਵਾਂ ਸੂਆ ਸੂਈ ਆ?
ਇਹ ਪਹਿਲਾ ਸੂਆ ਵੀਰੇ ਸੂਈ ਆ।
ਠੀਕ ਆ।
ਹੁਣ ਇਹਨੂੰ ਆਪਾਂ ਸੱਤਵਾਂ ਡੰਗ ਚੋਣਾ।
ਠੀਕ ਆ।
ਅੱਜ ਚੌਥਾ ਦਿਨ ਸ਼ੁਰੂ ਹੋਇਆ।
ਠੀਕ ਆ, ਚੌਥਾ ਦਿਨ ਹੋ ਗਿਆ ਸੂਈ ਨੂੰ।
12 ਤੋਂ 13 ਲੀਟਰ ਬੌਲਾ ਤਿਆਰ ਹੈ ਤੇ ਕਪੈਸਿਟੀ ਹੈਗੀ ਇਹਦੀ, ਕਹਿਣ ਨੂੰ ਭਾਵੇਂ ਦੀ ਆਪਾਂ 20 ਕਹਿ ਦਈਏ।
ਠੀਕ। ਠੀਕ।
17-18 ਕਿਲੋ ਦੁੱਧ ਠੰਡਾ ਕੱਢੂਗੀ ਬੱਚੀ।
17-18 ਕਿਲੋ ਪਾ ਦੂ।
ਹਾਂਜੀ।
ਠੀਕ ਹੈ, ਜੇਰ ਜੂਰ ਨੂੰ ਓਕੇ?
ਜਮਾਂ ਕੰਪਲੀਟ ਹੈ ਵੀਰੇ।
ਠੀਕ ਆ, ਬੱਚਾ ਬਾਈ?
ਹਾਂ, ਬੱਚਾ ਵੱਛਾ ਵੀਰੇ, ਜਰਸੀ।
ਜਰਸੀ ਬੱਚਾ।
ਹਾਂ, ਜਰਸੀ ਟੀਕਾ ਭਰਾਏ ਹੋਏ ਬੰਦੇ ਨੇ।
ਠੀਕ ਆ।
ਹਾਂ, ਬੱਚਾ ਉਹ ਹੈ।
ਸੂਆ ਪਹਿਲਾਂ ਹੀ ਸੂਈ ਹੈ ਨਾ ਬਾਈ?
ਸੂਆ ਪਹਿਲਾਂ ਵੀਰੇ ਦੀ।
ਠੀਕ ਆ। ਲਓ ਵੀ ਸੋਹਣੀ ਆ, ਹਵਾਨਾ ਤੁਹਾਨੂੰ ਵਿਖਾਉਣੇ ਆ। ਹਵਾਨਾ ਦੋਸਤੋ ਕਰਮ ਵਾਲੀ ਦਾ ਬਹੁਤ ਸੋਹਣਾ ਫਿਕਸ ਜਿਹਾ ਹੀ ਆ, ਖੁੱਚਾਂ ਤੋਂ ਉੱਪਰ ਹਵਾਨਾ ਵੇਖ ਸਕਦੇ ਆ।
ਨਾੜਾਂ ਨੂੜਾਂ ਬਹੁਤ।
ਤੇ ਬਾਕੀ ਦੋਸਤੋ ਨਾੜਾਂ ਦੀ ਗੱਲ ਕਰੀਏ, ਵਾਕਈ ਦੋਸਤੋ ਹਵਾਨੇ ਤੇ ਤੁਹਾਨੂੰ ਜੱਜਮੈਂਟ ਕਰਾਉਣੇ ਆ। ਦੇਖ ਸਕਦੇ ਆ, ਬਹੁਤ ਸੋਹਣੀਆਂ ਨਾੜਾਂ ਠਾਈਆਂ ਹੋਈਆਂ। ਸਵੇਰ ਦਾ ਜੇ ਗੱਲ ਕਰੀਏ ਦੋਸਤੋ, 7 ਵਜੇ ਦਾ ਟਾਈਮ ਹੈਗਾ, ਉਸ ਢੰਗ ਨਾਲ ਦੀ ਜੱਜਮੈਂਟ ਕਰਿਓ। ਇਹ ਥਣਾਂ ਦਾ ਗੈਪ ਗੂਪ ਵੇਖ ਸਕਦੇ ਆ, ਬਹੁਤ ਚੰਗਾ ਗੈਪ ਆ। ਹਵਾਨਾ ਦੋਸਤੋ ਕਰਮ ਵਾਲੀ ਦਾ ਫਿਕਸ ਜਿਹਾ ਹੀ ਆ ਤੇ ਦੁੱਧ ਬਾਈ ਦਾ 16-17 ਲੀਟਰ ਖੁੱਲਾ ਪਿਆ ਦੂ, ਪਹਿਲਾ ਸੂਆ ਤੇ ਕੱਦ ਕਾਠ ਨੂੰ ਕੋਈ ਛੋਟੀ ਨਹੀਂ ਦੋਸਤੋ, ਸੋਹਣੀ ਆ ਰੰਗ ਬਾਜ ਵੈੜ।
ਇਹਨੂੰ ਬਾਈ ਭਲਾਂ ਦੀ ਨਾ ਜਵਾਕ ਨੂੰ ਬਹਾ ਦੇ ਥੱਲੇ।
ਠੀਕ ਆ।
ਜਵਾਕ ਵੀ ਧਾਰ ਕੱਢ ਲੋ, ਇੰਨੀ ਪੋਲੀ ਹੈ ਤੇ ਇੰਨੀ ਕੁ ਸੀਲ ਠੰਡੀ ਹੈ।
ਠੀਕ ਆ। ਲਓ ਵੀ ਸੀਲ ਸਾਊ ਤੇ ਬਾਈਆਂ ਦਾ ਠੰਡੇ ਸੁਭਾਅ ਦੀ ਇੰਨੀ ਕਾ, ਭਾਵੇਂ ਜਵਾਕ ਨੂੰ ਬਹਾ ਦੇਵੇ, ਉਹ ਵੀ ਧਾਰ ਕੱਢ ਲੂ, ਪੋਲੀ ਵੀ ਬਹੁਤ ਆ, ਵੇਲ ਵੂਲ ਚੰਗੀ ਆ। ਬਾਕੀ ਦੋਸਤੋ ਰੰਗ ਬਹੁਤ ਸੋਹਣਾ ਪਿਆਰਾ ਰੰਗ ਆ ਦੋਸਤੋ, ਬਹੁਤ ਵੀਰ ਡਿਮਾਂਡ ਕਰਦੇ ਚਿੱਟੇ ਰੰਗ ਦੇ ਵਿੱਚ। ਬਸ ਕੱਲਾ ਮੂੰਹ ਵੱਲੋਂ ਥੋੜਾ ਜਿਹਾ ਵੇਖੀਏ ਡੱਬ ਹੈਗਾ, ਬਾਕੀ ਦੋਸਤੋ ਸਾਰੀ ਚਿੱਟੀ ਆ। ਦੇਖ ਸਕਦੇ ਆ, ਤੋਰ ਕੇ ਵਿਖਾ ਦਿੰਦੇ ਆ ਤੁਹਾਨੂੰ। ਲੈ ਵੀ ਗੁਰਮੀਤ, ਇਹਦਾ ਗੇੜਾ ਕਢਵਾ ਦਈਏ ਇੱਕ ਵਾਰੀ। ਆਹਾ ਬਾਈ, ਆਹਾ ਬੱਚਾ ਦੋਸਤੋ ਮਗਰ। ਲਓ ਵੀ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਸੋਹਣੀ ਵਹਿੜ ਆ ਦੋਸਤੋ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊ। ਬਾਕੀ ਦੋਸਤੋ ਕੋਈ ਛੋਟੀ ਨਹੀਂ ਗੀ। ਥਣ ਹਵਾਨੇ ਦੀ ਜੇ ਗੱਲ ਕਰੀਏ ਦੋਸਤੋ, ਸੋਹਣਾ ਹਵਾਨਾ ਇਹਨੇ ਤਿਆਰ ਕੀਤਾ ਹੋਇਆ ਫਿਕਸ। ਸੁਬਾਹ ਦੀ ਚਵਾਈ ਹੋਣੀ ਆ ਦੋਸਤੋ, 7 ਵਜੇ ਦਾ ਟਾਈਮ ਆ, ਉਸ ਢੰਗ ਨਾਲ ਦੀ ਜੱਜਮੈਂਟ ਕਰ ਲਿਓ ਜੀ। ਪਹਿਲਾ ਸੂਆ ਸੂਈ ਹੈ। ਮੋੜ ਲਾ ਬਾਈ ਗੁਰਮੀਤ। ਬਾਕੀ ਫੇਸ ਵੇਖ ਸਕਦੇ ਆ ਦੋਸਤੋ, ਫੇਸ ਬਹੁਤ ਚੰਗਾ।
ਬੱਚੇ ਦੀ ਕਾਹਲ ਕਰਦੀ।
ਬਾਕੀ ਬਾਈਆਂ ਦਾ ਜਿੱਥੋਂ ਆਈ ਆ, ਉੱਥੇ ਇਹ ਇਕੱਲੀ ਸੀ, ਬਾਹਰ ਬੂਰ ਘੱਟ ਹੀ ਕੱਢਦੇ ਸੀ ਬਾਈਆਂ ਦਾ ਥੋੜਾ ਜਿਹਾ, ਇਸੇ ਕਰਕੇ ਘਰ ਦੀ ਕਾਹਲ ਕਰਦੀ ਆ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਆਪਦੀ ਇੱਥੇ ਆ ਕੇ ਚਵਾਈ ਕਰਕੇ ਦੋ ਟਾਈਮ, ਤਿੰਨ ਟਾਈਮ ਤੁਸੀਂ ਤਸੱਲੀ ਕਰਕੇ ਸੌਦਾ ਕਰ ਲਿਓ ਜੀ। ਰੇਟ ਇਹਦਾ ਆਪਾਂ ਬਾਈ ਤੋਂ ਪੁੱਛ ਲੈਨੇ, ਕੀ ਰੇਟ ਕਰਨਾ। ਇੱਕ ਦੋਸਤੋ ਗੱਭਣ ਬਾਈ ਕੋਲੇ ਬਹੁਤ ਸੋਹਣੇ ਕੱਦ ਕਾਠ ਦੇ ਵਿੱਚ ਸੋਹਣਾ ਹਵਾਨਾ ਤਿਆਰ ਕੀਤਾ, ਦੇਖ ਸਕਦੇ ਆ। ਤੇ ਇਹਦਾ ਰੇਟ ਆਪਾਂ ਪਹਿਲਾਂ ਬਾਈ ਤੋਂ ਪੁੱਛ ਲੈਨੇ, ਕੀ ਰੇਟ ਕਰਨਾ। ਬਾਈ ਗੁਰਮੀਤ, ਇਹਦਾ ਕੀ ਰੇਟ ਕਰਾਂਗੇ?
ਇਹਦਾ 60,000 ਰੁਪਏ।
60,000?
ਹਾਂਜੀ।
ਠੀਕ ਆ, ਮਾਣ ਤਾਨ ਕਰ ਦਿਆਂਗੇ?
ਹਾਂਜੀ, ਕਰ।
ਠੀਕ ਆ। ਲਓ ਵੀ ਰੇਟ ਇਹਦਾ ਬਾਈਆਂ ਦਾ 60,000, ਮਾਣ ਤਾਨ ਹੋ ਜੂ।
ਤੇ ਭਾਵੇਂ ਵੀਰੇ ਕੋਈ ਚਾਰ ਡੰਗ ਚੋ ਕੇ ਲਿਜਾਵੇ।
ਠੀਕ ਆ।
ਹਾਂ, ਆਪਦੀ
ਲਓ ਵੀ ਬਾਈਆਂ ਦਾ ਆਪਣੇ ਨੂੰ ਫੁੱਲ
ਲਾਉਣੇ ਅਗਲੇ ਨੇ, ਪੂਰੀ ਤਸੱਲੀ ਕਰਕੇ ਫੇਰ ਲੈ ਕੇ ਜਾਣ, ਚਾਰ ਡੰਗ ਚੋਣ, ਦੋ ਡੰਗ ਚੋਣ, ਉਹ ਅਗਲੇ ਦੀ ਇੱਛਾ।
ਠੀਕ ਆ। ਲਓ ਵੀ ਜਿਹੜੇ ਵੀਰ ਨੇ ਪੈਸੇ ਲਾਉਣੇ ਬਾਈਆਂ ਦਾ ਆਪਦੀ ਫੁੱਲ ਗਾਰੰਟੀ ਤੇ ਲੈ ਕੇ ਜਾਇਓ ਜੀ, ਕਿਉਂਕਿ ਦੋ ਟਾਈਮ ਚੋ, ਤਿੰਨ ਟਾਈਮ ਚੋ। ਜਿਹੜੇ ਵੀਰ ਨੇ ਖਰੀਦਣੀ ਹੋਵੇ ਤਾਂ ਬਾਈ ਨੇ ਰੇਟ ਰੱਖਿਆ 60,000, ਮੌਕੇ ਤੇ ਮਾਣ ਤਾਨ ਹੋ ਜੂ। 2 ਨੰਬਰ ਆ ਬਾਈ ਗੱਭਣ ਵੈੜ ਦੀ ਗੱਲ ਕਰੀਏ ਤਾਂ ਕਿੰਨਵਾਂ ਸੂਆ ਸੂਣਾ?
ਇਹ ਵੀਰੇ ਦੂਜਾ ਸੂਆ ਸੂੰਦੀ ਹੈ।
ਠੀਕ ਆ, ਦੂਜਾ ਸੂਆ ਸੂਣਾ।
ਹਾਂਜੀ, ਪਹਿਲੇ ਸੂਏ ਦਾ ਰਿਕਾਰਡ ਹੈਗਾ 27 ਲੀਟਰ ਦਾ।
27 ਲੀਟਰ ਦਾ ਯਾਨੀ ਕਿ ਦੁੱਧ ਰਿਕਾਰਡ।
ਐਤਕੀ ਆਪਾਂ ਉਮੀਦ ਤਾਂ ਲਾ ਸਕਦੇ ਵੀ 30 ਲੀਟਰ ਦੇਊਗੀ।
ਠੀਕ ਆ।
ਪਰ ਆਪਾਂ ਫੇਰ ਵੀ 27 ਲੀਟਰ ਕਹਿ ਕੇ ਦੇਵਾਂਗੇ ਵੀ ਜਾ ਕੇ ਵੱਧ ਕੱਢ ਦੇ ਕਰਮ ਵਾਲੀ ਤਾਂ ਬਹੁਤ ਚੰਗੀ ਗੱਲ।
ਠੀਕ ਆ, ਵੀ ਕੋਈ ਲਾਂਭੇ ਦੀ ਨਹੀਂ ਰਹਿੰਦਾਗਾ।
ਹਾਂਜੀ, ਹਾਂਜੀ। ਤੇ ਸੀਲ ਠੰਡੀ ਇੰਨੀ ਕੁ ਹੈ ਵੀ ਪੁੱਜ ਗਈ। ਤੇ ਬਾਕੀ ਆ ਕੈਮਰਾ ਮਾਰਦੀ ਬਾਈ।
ਠੀਕ ਆ, ਲਓ।
ਪੂਰੇ ਮੋਢੇ ਤੇ ਆਉਂਦੀ ਹੈ।
ਲਓ ਵੀ ਮੋਢੇ ਤੋਂ ਵੀ ਹੋ ਸਕਦਾ ਕੋਈ 2 ਇੰਚ ਉੱਚੀ ਲੰਘਦੀ ਹੋਊਗੀ। ਤੇ ਵੇਲ ਦੀ ਗੱਲ ਕਰੀਏ, ਵੇਲ ਵੀ ਬਹੁਤ ਜ਼ਿਆਦੇ ਆ।
ਲੰਮੀ ਬਹੁਤ ਆ ਵੀਰੇ ਵੈੜ ਤੇ ਸੀਲ ਠੰਡੀ ਇੰਨੀ।
ਤੇ ਦਿਨ ਕਿੰਨੇ ਲੈ ਜੂ ਬਾਈ?
ਦਿਨ ਵੀਰੇ ਵੈਸੇ ਤਾਂ ਤਿਆਰੀ ਪੂਰੀ ਕਰੀ ਬੈਠੀ, ਬਾਕੀ ਤੁਸੀਂ ਆ ਵਿਖਾ ਵੀ ਦਿਓ ਹਨਾ।
ਠੀਕ ਹੈ।
ਤੇ ਦਿਨ ਕੱਢ ਜੇ, ਦੋ ਕੱਢ ਜੇ, ਦਿਨ ਇੱਕ ਕੱਢ ਜੇ।
ਲਓ ਵੀ ਤਿਆਰੀ ਫੁੱਲ ਆ ਕਰਮਾਂ ਵਾਲੀ।
ਤਿਆਰੀ ਫੁੱਲ ਆ ਬਾਈ।
ਲਓ ਵੀ ਬਾਈਆਂ ਦਾ ਸੀਲ ਸਾਊ ਆ, ਹੱਥ
ਸੀਲ ਤਾਂ ਵੀਰੇ ਰੱਜ ਕੇ ਆਪਣਾ ਬੱਚਾ ਬਹਾ ਦੇ ਥੱਲੇ ਆ।
ਠੀਕ ਆ।
ਤਾਂ ਵੀ ਇਹਨੂੰ ਕੋਈ ਚੱਕਰ ਨਹੀਂਗਾ।
ਠੀਕ ਆ।
ਕੋਈ ਬੰਦਾ ਕੋਲੇ ਆ ਜੇ, ਬੁੜੀ ਆ ਜੇ, ਕੋਈ ਨਿੰਦ ਵਿਚਾਰ ਨਹੀਂ ਵੈੜ।
ਠੀਕ।
ਬਾਕੀ ਲੰਮੀ ਲੰਮੀ ਵਿਖਾ ਦੇ ਬਾਈ ਹੋਰਾਂ ਨੂੰ ਚੰਗੀ ਤਰ੍ਹਾਂ ਵੀਡੀਓ 'ਚ।
ਲਓ ਬਈ, ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਵਾ ਦਿੰਦੇ ਆ। ਥਣਾਂ ਦਾ ਸਾਈਜ਼ ਵੇਖੋਗੇ ਨਾ ਦੋਸਤੋ, ਬਹੁਤ ਸੋਹਣਾ, ਤੇ ਨਾੜਾਂ ਹਵਾਨੇ ਦੇ ਉੱਤੇ ਬਹੁਤ ਚੰਗੀਆਂ ਠਾਈਆਂ ਹੋਈਆਂ ਤੇ ਮਿਲਕ ਵੇਨ ਵੀ ਚੰਗੀ ਆ। ਹੱਥੀਂ ਚਵਾਈ ਵਾਲਾ ਥਣ ਲੱਗਿਆ ਦੋਸਤੋ। ਅਗਲੇ ਤੋਂ ਅਗਲੇ ਥਣ ਦਾ ਜਿਹੜਾ ਸਾਈਜ਼ ਆ ਦੋਸਤੋ, ਬਹੁਤ ਸੋਹਣਾ। ਅਗਲੇ ਤੋਂ ਮਗਰਲੇ ਦਾ ਵੀ ਦੇਖ ਸਕਦੇ ਆ, ਬਿਲਕੁਲ ਸਾਫ ਸੁਥਰੀ ਆ। ਇੱਥੇ ਆਉਂਗੇ ਤਾਂ ਤੁਹਾਨੂੰ ਜ਼ਰੂਰ ਪਸੰਦ ਆਊ। ਬਾਕੀ ਹਵਾਨਾ ਵੇਖੋ ਨਾ ਦੋਸਤੋ, ਮਗਰਲੇ ਪਾਸੇ ਨੂੰ ਵੀ ਘੱਟੋ ਘੱਟ 3-4 ਇੰਚੀ ਬਾਹਰ ਨੂੰ ਕੱਢ।
ਚਮਕ ਫੁੱਲ ਆ ਵੈੜ ਦੀ।
ਬਾਕੀ ਚਮਕਦਾ ਵਾਕਈ।
ਬਹੁਤ ਹੈ, ਚਮਕ ਚਮਕ ਫੁੱਲ ਆ, ਜੁਰਤ ਵਾਲੀ ਜਾਨ ਵਾਲੀ ਵੈੜ ਆ।
ਲਓ ਵੀ ਵੇਲ ਦੀ ਗੱਲ ਕਰੀਏ, ਵੇਲ ਵਾਕਈ ਬਾਈ ਦੀ ਗੱਲ ਸਹੀ ਆ, ਬਹੁਤ ਜ਼ਿਆਦੇ ਆ ਵੇਲ, ਤੁਸੀਂ ਚੈੱਕ ਕਰ ਸਕਦੇ ਆ, ਕਿਉਂਕਿ ਇੰਨਾ ਵੀ ਮੈਨੂੰ ਅਨੁਮਾਨ ਆ ਵੀ ਹਾਥੀ ਦੇ ਵਿੱਚ ਮਸਾਂ ਪੂਰੀ ਆਊਗੀ ਜੇ ਕੋਈ ਵੀਰ ਹਾਥੀ ਤੇ ਜਾਂਦਾ।
ਤੇ
ਮੈਂ ਵੀ ਮਸਾਂ ਹੀ ਲੈ ਕੇ ਆਇਆ।
ਠੀਕ ਆ, ਬਾਈ ਆਂਹਦਾ ਮੈਂ ਵੀ ਮਸਾਂ ਲੈ ਕੇ ਆਇਆ।
ਤੋਰ ਕੇ ਬਾਈ।
ਹਾਂ ਬਾਈ ਗੁਰਮੀਤ, ਗੇੜਾ ਕਢਵਾ ਦਈਏ ਇੱਕ ਵਾਰ। ਥਣਾਂ ਦਾ ਸਾਈਜ਼ ਹੈ ਦੋਸਤੋ ਬਹੁਤ ਸੋਹਣਾ, ਹੱਥੀਂ ਚਵਾਈ ਵਾਲਾ ਥਣ ਲੱਗਿਆ ਕਰਮ ਵਾਲੀ ਨੂੰ, ਦੂਜਾ ਸੂਆ ਸੂੰਦੀ ਆ। ਬਾਈ ਆਂਹਦਾ ਵੀ ਜਿਹੜੇ ਘਰੋਂ ਆਪਾਂ ਲੈ ਕੇ ਆਏ, ਬਾਈ ਨੇ ਕਿਹਾ ਵੀ ਪਹਿਲੇ ਸੂਏ 27 ਲੀਟਰ ਦੁੱਧ ਕੱਢਿਆ ਤੇ ਐਤਕੀਂ ਦੀ ਗਾਰੰਟੀ ਲੈ ਲਾਂਗੇ। ਬਾਕੀ ਕੋਈ ਲਿੱਸੀ ਲਾਵੀਂ ਨਹੀਂ ਸੰਭਾਈ, ਜਿਹੜੇ ਵੀਰ ਤੋਂ ਆਈ ਹੈ ਦੋਸਤੋ ਚੰਗੀ ਆ।
ਬਹੁਤ ਸੋਹਣੀ ਹੈ ਵੀਰੇ ਵੈੜ।
ਬਾਕੀ ਹਵਾਨੇ 'ਚ ਜੇ ਗੱਲ ਕਰੀਏ ਦੋਸਤੋ, ਐ ਨਹੀਂ ਵੀ ਕਿਸੇ ਪੱਖ ਤੋਂ ਵੀ ਕਮੀ ਹੋਊਗੀ ਦੋਸਤੋ, ਦੇਖ ਸਕਦੇ ਪੂਰਾ ਜੋਸ਼ ਵਾਲਾ ਹਵਾਨਾ ਦੋਸਤੋ। ਜੇ ਗੱਲ ਕਰੀਏ ਅੱਜ ਦੀ ਘੜੀ ਦੇ ਵਿੱਚ ਪੂਰਾ ਜੋ ਹਾਂਜੀ।
ਵੈੜ ਆ ਸੁਖਰਾਜ ਵੀਰੇ। ਫਾਰਮ ਵਾਲੀ ਵੈੜ ਆ।
ਸਹੀ ਗੱਲ ਆ। ਮੋੜ ਲਾ ਬਾਈ ਗੁਰਮੀਤ। ਪੂਰਾ ਜੋਸ਼ ਵਾਲਾ ਹਵਾਨਾ ਦੋਸਤੋ। ਮੌਕੇ ਦੀ ਤਿਆਰੀ ਜੇ ਗੱਲ ਕਰੀਏ ਦੋਸਤੋ, ਬਾਈਆਂ ਦਾ ਇਹ ਨਹੀਂ ਪਤਾ ਵੀ ਅੱਜ ਸੂ ਪਏ ਜਾਂ ਸਵੇਰੇ ਸੂ ਪਏ, ਜੇ ਇੱਕ ਦੋ ਦਿਨ ਨਾਲ ਜਾਂਦੀ ਹੈ ਦੋਸਤੋ, ਕਮੀ ਆਪਾਂ ਕਹਿ ਸਕਦੇ ਹਾਂ ਵੀ ਕੋਈ ਨਹੀਂ ਹਵਾਨੇ ਦੇ ਵਿੱਚ ਅੱਜ ਦੀ ਘੜੀ ਦੇ ਵਿੱਚ। ਬਾਕੀ ਧਾਰ ਧੂਰ ਵੀ ਬਾਈਆਂ ਦਾ ਬਹੁਤ ਪੋਲੀ ਆ ਇਹਦੀ। ਐ ਫੁੱਟਬਾਲ ਵਾਂਗੂ ਫਸਿਆ ਪਿਆ ਹਵਾਨਾ ਲੱਤਾਂ ਦੇ ਵਿੱਚ। ਤੇ ਰੇਟ ਇਹਦਾ ਵੀ ਆਪਾਂ ਬਾਈ ਗੁਰਮੀਤ ਤੋਂ ਪੁੱਛ ਲੈਂਦੇ ਹਾਂ ਕੀ ਰੇਟ ਕਰਨਾ। ਬਾਈ ਗੁਰਮੀਤ, ਇਹਦਾ ਕੀ ਰੇਟ ਰਹੂਗਾ?
ਇਹਦਾ ਵੀਰੇ ਜਾਇਜ਼ ਹੀ ਕਰਾਂਗੇ ਰੇਟ, 1 ਲੱਖ ਤੇ 5000 ਰੁਪਏ।
1.5?
ਹਾਂਜੀ।
ਠੀਕ ਆ, ਮਾਣ ਤਾਨ ਕਰ
ਮਾਣ ਤਾਨ ਕਰ ਦਿਆਂਗੇ, ਪਰ ਵੈੜ ਬਹੁਤ ਚੰਗੀ ਹੈ ਵੀਰੇ।
ਠੀਕ ਆ।
ਹਾਂ।
ਲਓ ਵੀ ਵਾਕਿਆ ਹੀ ਬਾਈ ਦੀ ਗੱਲ ਸਹੀ ਆ, ਵੈੜ ਵਾਕਿਆ ਹੀ ਚੰਗੀ ਹੈ। ਜਿਹੜੇ ਵੀਰ ਦੇ ਪਸੰਦ ਹੋਵੇ, ਤਸੱਲੀ ਤੁਸੀਂ ਕਰਨੀ ਇੱਥੇ ਆ ਕੇ, ਜਿਹੜੇ ਵੀਰ ਨੇ ਦੋਸਤੋ ਪੈਸੇ ਲਾਉਣੇ ਆ, ਕਿਉਂਕਿ ਬਾਈ ਦਾ ਵਪਾਰ ਦਾ ਕੰਮ ਆ। ਤੇ ਪਸ਼ੂ ਦੇ ਗੱਲ ਕਰੀਏ ਦੋਸਤੋ, ਜਦੋਂ ਆਈਦਾ ਬਾਈ ਕੋਲੇ ਚੰਗਾ ਹੀ ਹੁੰਦਾ। ਅੱਜ ਦੀ ਵੀਡੀਓ ਦੇ ਵਿੱਚ ਵੀ ਦੋਸਤੋ ਦੋਵੇਂ ਵਹਿੜਾਂ ਬਹੁਤ ਚੰਗੀਆਂ, ਥੱਲੋਂ ਸਾਫ ਸੁਥਰੀਆਂ ਦੋਸਤੋ, ਹਵਾਨੇ ਪੱਖ ਤੋਂ ਵੇਖੀਏ। ਤੇ ਵੇਲ ਕੱਦ ਦੀ ਦੋਸਤੋ 2 ਨੰਬਰ ਵਹਿੜ ਦੀ ਗੱਲ ਕਰੀਏ ਸੋਹਣੀ ਆ। ਇਹ ਦੋਸਤੋ ਪਹਿਲਾ ਸੂਆ, ਮੀਡੀਅਮ ਕੱਦ ਦੇ ਵਿੱਚ ਕਹਿ ਸਕਦੇ ਆ ਆਪਾਂ, ਛੋਟੀ ਵੀ ਨਹੀਂ ਤੇ ਨਾ ਹੀ ਬਾਹਲੀ ਵੱਡੀ ਕਹਿ ਸਕਦੇ ਆ।
ਸੀਲ ਸਾਊ ਸੁਭਾਅ ਦੀ ਇਹ ਵੀ ਰੱਜ ਕੇ ਹੀ
ਠੀਕ ਆ ਬਾਈ, ਇਹਦਾ ਸੀਲ ਸਾਊ ਦੋਵੇਂ ਹੀ ਬਹੁਤ ਆ। ਇਹਨੂੰ ਤਾਂ ਬਾਈ ਨੇ ਖੁੱਲ੍ਹੀ ਛੱਡਤਾ ਸੀ, ਮੈਂ ਕਹਿ ਕੇ ਬਣਾਈ ਹੈ। ਬਾਈ ਕਹਿੰਦਾ ਅਖੇ ਆਪਾਂ ਵਿਖਾਉਣੀ ਹੈ ਵੀਡੀਓ ਤੇ, ਮੈਂ ਕਿਹਾ ਨਹੀਂ ਬਾਈ ਤੂੰ ਬੰਨ੍ਹ ਦੇ, ਕੋਈ ਚੱਕਰ ਨਹੀਂ। ਬਾਈ ਕਹਿੰਦਾ ਖੁੱਲ੍ਹੀ ਖੜ੍ਹੀ ਰਵੇ ਤਾਂ ਵੀ ਕੋਈ ਵਿਚਾਰ ਨਹੀਂ। ਇਹਦਾ ਰੇਟ 1.5, ਮੌਕੇ ਤੇ ਮਾਣ ਤਾਨ ਹੋ ਜੂ ਤੇ ਸੂਈ ਸਵਾਈ ਦਾ 60,000 ਇਹ।
ਪੁੜਾ ਵੇਖ ਸੁਖਰਾਜ ਵੀਰੇ ਕਿੱਡਾ ਚੌੜਾ।
ਸਹੀ ਗੱਲ।
ਵੇਖ ਵੈੜ ਦਾ ਪੁੜਾ।
ਵਾਕਈ ਜਿਹੜਾ ਵੀਰ ਸੇਵਾ ਸੰਭਾਲ ਆ ਜਾਂਦਾ, ਦੁੱਧ ਸੋਹਣਾ ਪਿਆਊਗੀ। ਵਾਕਈ ਦੋਸਤੋ ਪੁੜੇ ਪੜੇ ਦੀ ਗੱਲ ਕਰੀਏ, ਬਹੁਤ ਚੌੜਾ ਪੁੜਾ। ਤੇ ਰੇਟ ਇਹਦਾ ਬਾਈ ਤੋਂ ਆਪਾਂ ਪੁੱਛਤਾ ਤੁਹਾਨੂੰ, ਪ੍ਰੋਪਰ ਡਿਟੇਲ ਲੈ ਤੀ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।